ਅੱਜ ਆਦਰਸ਼ ਸਕੂਲ ਚੌਕੇ ਵਿਖੇ ਪੈਂਹਠ ਦਿਨਾਂ ਤੋਂ ਚੱਲ ਰਹੇ ਸ਼ਾਂਤਮਈ ਧਰਨੇ ਨੂੰ ਚੁਕਾਉਣ ਵਾਸਤੇ BATHINDA ਪ੍ਰਸ਼ਾਸਨ, punjab sarkar, ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਆਦਰਸ਼ ਸਕੂਲਾਂ ਦਾ ਰਾਖਾਂਗਾ, ਚੇਅਰਮੈਨ ਆ, ਉਹਨੇ ਅੱਜ ਸਾਡੇ ਉੱਤੇ
ਲੋਕਾਂ ਦੇ ਹੜ ਵਾਧੇ ਜਾਣੇ।
ਆ ਪੱਗ ਲਾਉਣੀ ਚੰਗੀ ਗੱਲ ਆ ਬਾਈ, ਪੱਗ ਲਾਉਣੀ।
ਆ ਕੇ ਆਪਣੇ ਪਿੰਡ ਦੇ ਵਿੱਚ ਇੱਕ ਸ਼ਰਾਰਤ ਅਨਸਰ ਆ, ਉਹ ਤੋਂ ਬਚੋ। ਦਰਸ਼ਨ ਸਿੰਘ ਪ੍ਰੇਮੀ ਆ, ਜਿਹਦੇ ਕੋਲੇ ਉੱਥੇ ਵੀ ਕਾਟਰ ਸੀ, ਅੱਜ ਵੀ ਕਾਟਰ ਆ। ਉਹਦੀ ਭਰਾਵੋ ਉਦਾਹਰਨਾ ਮੈਂ ਪਿਛਲੀ ਦਿੰਨਾ, ਜਦੋਂ ਸਾਡੇ ਸਿੱਖਾਂ ਤੇ ਪ੍ਰੇਮੀਆਂ ਦਾ ਵਾਦ ਵਿਵਾਦ ਆਇਆ, ਉਹ ਭਰਾਵੋ ਉਸ ਟਾਈਮ ਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਦਾ ਫੋਨ ਆਇਆ ਸਾਡੇ ਤੇਜਾ ਸਿੰਘ ਕਾਲੀ ਨੂੰ ਵੀ ਐਂ ਕਰਕੇ ਗ੍ਰੇਡਾਂ ਦੇ ਵਿੱਚ ਬੰਦੇ ਪਾਉਣੇ ਨੇ ਆਪਾਂ। ਇਸ ਕਰਕੇ ਉਦੋਂ ਭਰਾਵੋ ਉਸ ਬੰਦੇ ਨੇ ਪੈਟਰੋਲ ਖਰੀਦਿਆ ਪੰਪਾਂ ਤੋਂ ਦਰਸ਼ਨ ਸਿੰਘ ਪ੍ਰੇਮੀ ਨੇ। ਜੇ ਉਹ ਗ੍ਰਿਡ ਨੂੰ ਮਚਾ ਦਿੰਦਾ ਫੇਰ ਭਰਾਵੋ ਨੁਕਸਾਨ ਕਿਹਦਾ ਹੋਣਾ ਸੀ? ਪਿੰਡ ਵਾਸੀਓ, ਅੱਜ ਵੀ ਉਹਦੇ ਕੋਲੇ ਕਾਟਰਾ, ਉਹਦੇ ਵੀ ਮਗਰਲਾ ਗੇਟ ਵੱਟਿਆ ਭਰਾਵੋ, ਧੱਕਾ ਮਾਰਿਆ ਕੁੜੀਆਂ ਨੂੰ। ਅੱਜ ਵੀ ਅਸੀਂ ਪਿੰਡ ਵਾਸੀਆਂ ਨੂੰ ਕਹਿੰਦੇ ਆ, ਗੁਰੂ ਘਰਾਂ ਦੇ ਵਿੱਚ ਲੌਸਮੈਂਟਾਂ ਬੋਲ ਕੇ ਉਸੇ ਲੋਟੀ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕਰੋ ਮਾਵਾਂ ਭੈਣਾਂ ਦਾ। ਇਸਾ ਦਰਸ਼ਨ ਸਿੰਘ ਪ੍ਰੇਮੀ ਸ਼ਰਾਰਤੀ ਅਨਸਰ ਤੋਂ ਬਚੋ, ਜਿਹਨੇ ਜਾਣੀ ਕਿ ਕਾਟਰ ਅੱਜ ਵੀ ਜਦੋਂ ਡੇਰਾ ਪ੍ਰੇਮੀਆਂ ਦਾ ਸਿੱਖਾਂ ਦਾ ਰੌਲਾ ਹੋਇਆ, ਪੰਚਕੂਲੇ ਗੜਬੜ ਹੋਈ ਆ।
ਬਸ ਬਸ। ਉਹ ਬਾਈ ਫਸਟ ਏਡ ਹੈਗੀ ਆ?
ਜਦੋਂ ਗੜਬੜ ਹੋਈ ਆ ਉਦੋਂ ਭਰਾਵੋ ਇਹ ਬੰਦੇ ਨੇ ਪੈਟਰੋਲ ਦੀਆਂ ਬੋਤਲਾਂ ਵੇਚੀਆਂ ਪੈਟਰੋਲ ਪੰਪ ਤੋਂ।
ਫਸਟ ਏਡ ਹੈਗੀ ਆ? ਜਾ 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 ਜਾ।
ਪੈਟਰੋਲ ਪੰਪ ਮਚਾਉਣਾ ਕੀ ਸੀ? ਗ੍ਰਿਡ ਮਚਾਉਣਾ ਸੀ। ਗ੍ਰਿਡ ਦੇ ਵਿੱਚ ਇਹਨਾਂ ਲੋਕਾਂ ਤੋਂ ਬਚੋ, ਨਿਸ਼ਾਨੇ ਤੇ ਲਿਆਓ ਇਹੋ ਜਿਹੇ ਲੋਕਾਂ ਨੂੰ।
ਵਾਲਾ ਦੇ ਹੱਥ ਤੇ ਕਾਟਰ ਚਲਾਇਆ ਜੀ। ਦਰਸ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ, ਸਾਡੇ ਆਗੂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ ਨੇ।
ਇੱਥੋਂ ਦਾ ਜ਼ਬਰ ਕਰਨ ਵਾਲਾ ਭਗਵੰਤ ਮਾਨ ਦੇਖੋ, ਘਟੀਆ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਸਾਡੇ ਗੁਰਸਿੱਖ ਬੰਦਿਆਂ ਦੀਆਂ ਪੱਗਾਂ ਲਾਹੀਆਂ ਨੇ ਭਰਾਵੋ, ਦਸਤਾਰਾਂ ਦਾ ਖਲਿਆਰ ਪਾਇਆ। ਅਸੀਂ ਸ਼ਾਂਤਮਈ ਧਰਨੇ ਦੇ ਵਿੱਚ ਬੈਠੇ ਸੀ, ਜੋ ਚੱਲ ਰਿਹਾ
ਬੋਲੋ ਬੋਲੋ, ਇੱਕ ਇੱਕ ਕਰਕੇ ਸਾਰੇ ਬੋਲੋ।
ਭਰਾਵੋ।
ਅਸੀਂ ਅਸੀਂ ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਜੇ ਸਰਕਾਰ ਐਡੀ ਗਿਰ ਗਈ ਹੈ, ਸਰਕਾਰ ਐਡੀ ਹੰਕਾਰ ਚੁੱਕੀ ਹੈ ਕਿ ਉਹ ਧਰਨਾਕਾਰੀਆਂ ਦੇ ਉੱਤੇ ਐ ਫੋਰਸਾਂ ਚੜਾ ਚੜਾ ਕੇ ਚੱਕਦੀ ਹੈ। ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਤੂੰ ਕਿਸੇ ਭੁਲੇਖੇ ਨਾ ਰਹੀਂ। ਅਸੀਂ ਮੀਰ ਮੰਨੂ ਦਾ ਰਾਜ ਰੱਖਿਆ। ਜਦੋਂ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਜਾਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਸ ਕਰਕੇ ਕਹਿੰਦੇ ਆ ਕਿ ਬੇਪਰਵਾਹ ਰਹੋ ਪਿੰਡ ਵਾਸੀਓ, ਆਪਾਂ ਮੈਨੇਜਮੈਂਟ ਨੂੰ ਲੋਹੇ ਦੇ ਚਣੇ ਚਬਾਵਾਂਗੇ। ਹਰ ਹਾਲਤ 'ਚ ਸਕੂਲ ਦਾ ਇਹ ਠੱਗ ਮੈਨੇਜਮੈਂਟ ਨਹੀਂ ਰਹਿਣ ਦੇਵਾਂਗੇ ਤੇ ਇਹਨਾਂ ਟੀਚਰਾਂ ਨੂੰ ਇਨਸਾਫ ਦਿਵਾਵਾਂਗੇ। ਤਕੜੇ ਹੋ ਕੇ ਆਵਾਂਗੇ, ਜਿੰਦਾਬਾਦ ਰਹੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਗੱਲ ਸੁਣ ਲਓ, ਅਸੀਂ ਤੁਹਾਨੂੰ ਕੋਈ ਸਾਡਾ ਕੋਈ ਤੁਹਾਡੇ ਤੇ ਕੋਈ ਐਕਸ਼ਨ ਨਹੀਂ ਕਰ ਰਹੇ, ਕੋਈ ਤੁਹਾਨੂੰ ਕੁਛ ਕਹਿ ਨਹੀਂ ਰਹੇ। ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਹਾਂ, ਗੱਲ ਸਾਡੀ ਸੁਣ ਲਓ ਧਿਆਨ ਨਾਲ। ਤੁਹਾਡਾ ਉਹ ਯਾਰ ਇੱਕ ਮਿੰਟ ਗੱਲ ਸੁਣ ਲਓ, ਕੋਈ ਕਿਸੇ ਕਿਸੇ ਨੂੰ ਕੋਈ ਕੁਛ ਨਹੀਂ, ਕਿਸੇ ਨੂੰ ਕੋਈ ਕੁਛ ਨਹੀਂ ਕਰ ਰਿਹਾ। ਮੇਰੀ ਇੱਕ ਮਿੰਟ ਗੱਲ ਸੁਣ ਲਓ ਬਸ। ਤੁਸੀਂ ਇਹ ਛੇ ਤੇ ਬੋਲੀ ਜਾਂਦੇ, ਸਾਡੀ ਗੱਲ ਸੁਣ ਲਓ। ਅਸੀਂ ਧਰਨਾ ਤੁਹਾਡਾ ਲੱਗਿਆ ਬੜੇ ਦਿਨਾਂ ਦਾ ਚੱਲ ਰਿਹਾ, ਇੱਕ ਸਾਈਡ ਤੇ ਚੱਲ ਰਿਹਾ ਸੀ, ਪਰ ਜਿਹੜਾ ਤੁਸੀਂ ਆ ਗੇਟ ਨੂੰ ਤਾਲਾ ਲਾ ਕੇ ਟੀਚਰ ਅੰਦਰ ਬੰਦ ਕੀਤੇ ਹੋਏ, ਬਿਲਕੁਲ ਗੈਰ ਕਾਨੂੰਨੀ ਆ। ਅਸੀਂ ਕਿਸੇ ਵੀ ਟੀਚਰ, ਖਾਸ ਕਰਕੇ ਲੇਡੀ ਟੀਚਰ ਨੂੰ ਆਪਾਂ ਅੰਦਰ ਬੰਦ ਨਹੀਂ ਕਰ ਸਕਦੇ। ਇਹ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਊਗੀ ਜੇ ਟੀਚਰ ਬੰਦ ਕਰੋਗੇ। ਧਰਨਾ ਤੁਸੀਂ ਲਾਉਣਾ। ਉਹ ਇੱਕ ਮਿੰਟ ਗੱਲ ਤਾਂ ਸੁਣ ਲੈ ਯਾਰ, ਉਹ ਤੇਰੇ ਤੋਂ ਕੋਈ ਖੋਹਣ ਲੱਗੇ ਆ, ਪਹਿਲਾਂ ਗੱਲ ਕਰ ਰਹੇ ਆ ਯਾਰ। ਜੇ ਤੁਸੀਂ ਧਰਨਾ ਲਾਉਣਾ ਆਪਦਾ ਜਿੱਥੇ ਸਾਈਡ ਤੇ ਲਾਇਆ ਉੱਥੇ ਲਾ ਲਓ, ਪਰ ਗੇਟ ਨਹੀਂ ਤੁਸੀਂ ਬੰਦ ਕਰ ਸਕਦੇ। ਇਹ ਗੈਰ ਕਾਨੂੰਨੀ ਆ ਤੁਹਾਡਾ। ਆ ਐਸਡੀਐਮ ਸਾਹਿਬ ਆ ਗਏ, ਇੱਕ ਮਿੰਟ।
ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਮਾਰ ਨੱਖੋ, ਕੀ ਕਰਨਗੇ ਜੇਲਾਂ ਥਾਣੇ,
ਇੱਕ ਮਿੰਟ ਸਾਡੀ ਗੱਲ ਸੁਣ ਲਓ, ਅਸੀਂ ਤੁਹਾਡੀ ਗੱਲ ਸੁਣਾਉਣ ਲੱਗੇ। ਆ ਜਾਓ ਐਸਡੀਐਮ ਸਾਹਿਬ। ਓਏ ਇੱਕ ਮਿੰਟ ਯਾਰ, ਮਾਹੌਲ ਤੈਨੂੰ ਪਹਿਲਾਂ ਸਾਡੀ ਗੱਲ ਸੁਣ ਲੈ। ਗੱਲ ਸੁਣਨ ਦਾ ਕੋਈ ਹੱਲ ਨਹੀਂ, ਤੇਰਾ ਕੋਈ ਫੋਨ ਨਹੀਂ ਲੱਗੇ। ਗੱਲ ਸੁਣ ਲੈ, ਧਿਆਨ ਨਾਲ ਸੁਣ ਲੈ ਗੱਲ। ਹਾਂ, ਅਸੀਂ ਤੁਹਾਨੂੰ ਕੋਈ ਤਾਂ ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ। ਅਸੀਂ ਇਹ ਕ- ਇਹ ਕਹਿੰਦੇ ਹਾਂ ਵੀ ਜਿਹੜਾ ਤੁਸੀਂ ਧਰਨਾ ਲਾਇਆ ਸੀ, ਲੱਗਾ ਤੁਹਾਡਾ ਧਰਨਾ ਨਹੀਂ ਕਰਦਾ, ਪਰ ਕਿਸੇ ਨੂੰ ਅੰਦਰ, ਇੱਕ ਮਿੰਟ ਯਾਰ, ਬਾਹਰ ਬੰਦੀ ਬਣਾ ਕੇ, ਇੱਕ ਬੰਦੀ ਬਣਾ ਕੇ ਬੰਦੀ ਬਣਾ ਕੇ ਤੁਸੀਂ ਅੰਦਰ ਟੀਚਰਾਂ ਨੂੰ ਨਹੀਂ ਰੱਖ ਸਕਦੇ, ਕਿਸੇ ਗੇਟ ਨੂੰ ਤਾਲਾ ਨਹੀਂ ਲਾ ਸਕਦੇ। ਧਰਨਾ ਤੁਸੀਂ ਲਾਉਣਾ, ਧਰਨਾ ਉਹਦਾ। ਉਹ ਇੱਕ ਮਿੰਟ ਗੱਲ ਤੇ ਸੁਣ ਲੈ। ਉਹ ਆਈ ਗੱਲ ਕਰੀ ਜਾਂਦੇ, ਤੁਸੀਂ ਐਵੇਂ ਰੌਲਾ ਪਾਈ ਜਾਂਦੇ। ਉਹ ਦੇਖ ਲਓ, ਦੇਖ ਲਓ ਕਿਹੜੇ ਸਟੇਜ ਤੇ ਕਰਦੇ ਕਰੀ। ਗੱਲ ਸੁਣ ਲੈ, ਉਹ ਗੱਲ ਤਾਂ ਸੁਣ ਲੈ ਇੱਕ ਮਿੰਟ ਧਿਆਨ ਨਾਲ ਯਾਰ, ਗੱਲ ਸੁਣ ਲੈ। ਅਸੀਂ ਤਾਂ ਨਾ ਗੱਲ ਕਰ ਮਾਹੌਲ ਬਣਾ, ਮਾਹੌਲ ਬਣਾ ਕੇ ਅਸੀਂ ਕੋਈ ਤੇਰੇ ਨਾਲ ਲੜਦੇ ਥੋੜਾ ਗੱਲ ਕਰਦੇ ਆ। ਅਸੀਂ ਤੇਰੇ ਤਰੀਕੇ ਨਾਲ ਗੱਲ ਕਰਨਾ ਕਰ ਰਹੇ ਹਾਂ। ਹਾਂ, ਗੱਲ ਕਰ ਰਹੇ ਹਾਂ ਤਰੀਕੇ ਨਾਲ। ਇੱਕ ਮਿੰਟ।
ਹਾਂਜੀ ਕਿਸਾਨ ਭਰਾਵੋ, ਕੋਈ ਗੱਲ ਨਹੀਂ, ਪ੍ਰਸ਼ਾਸਨ ਬੇਨਤੀ ਕੋਈ ਵੀ ਗੱਲਬਾਤ ਕਰਨ ਆਇਆ, ਗੱਲਬਾਤ ਕਰਨ ਦਿਓ। ਉਸ ਤੋਂ ਬਾਅਦ ਜੇ ਚੰਗੀ ਲੱਗੂਗੀ ਆਪਾਂ ਮੰਨ ਲਾਂਗੇ, ਮਾੜੀ ਲੱਗੂਗੀ ਆਪਣਾ ਆਪਾਂ ਕੰਮ ਕਰ ਲਾਂਗੇ ਤੇ ਆਪਾਂ ਆਪਦਾ ਕਰ ਲਾਂਗੇ।
ਮੇਰਾ ਗੁਰਮੇਲ ਸਿੰਘ, ਮੈਂ ਸਰਪ੍ਰਸਤ ਆਦਰਸ਼ ਸਕੂਲ ਚੌਕੇ।
ਚੇਅਰਮੈਨ ਸਾਹਿਬ, ਅੱਜ ਅਹ, ਜਿਸ ਤਰ੍ਹਾਂ ਅਹ, ਧਰਨਾ ਉਠਾਇਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜਿਹੜੇ ਟੀਚਰ ਸੀਗੇ, ਆਖਰ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, ਹੈਗੇ ਤਾਂ ਸਾਡੇ ਪਰਿਵਾਰ ਹੈ। ਇਹਦੇ ਵਿੱਚ ਕੁਝ ਸੀ ਜਥੇਬੰਦੀਆਂ ਜਿਵੇਂ ਉਗਰਾਹਾਂ, ਉਹਨਾਂ ਵੱਲੋਂ ਇਹ ਟੀਚਰਾਂ ਦੇ ਨਾਲ ਪਤਾ ਨਹੀਂ ਕੀ ਗੱਲਬਾਤ ਹੋਈ, ਕਿਵੇਂ ਨਾ ਰੁਸਕਾ ਕੇ ਇਹਨਾਂ ਨੂੰ ਇਹਨਾਂ ਟੀਚਰਾਂ ਨੇ ਜਥੇਬੰਦੀ ਨੂੰ ਉੱਥੇ ਧਰਨਾ ਲਵਾਤਾ। ਧਰਨਾ ਲਵਾਉਣ ਤੋਂ ਜੋ ਦੋ ਟੀਚਰ ਸੀ ਪਹਿਲਾਂ ਦੇ ਸ਼ੁਰੂ 'ਚ ਕੱਢੇ ਸੀਗੇ, ਸੰਦੀਪ ਤੇ ਉਹਦੀ ਵਾਈਫ, ਉਹਦੇ ਬਾਰੇ ਕੁਝ ਸਾਡੇ ਲਵੇ ਸ਼ਿਕਾਇਤਾਂ ਆਈਆਂ ਹੋਈਆਂ ਸੀ ਤੇ ਉਹਨਾਂ ਨੂੰ ਪ੍ਰੋਪਰ ਨੋਟਿਸ ਵੀ ਦਿੱਤੇ ਹੋਏ ਸੀ ਜੋ ਸਕੂਲ ਵਿਰੋਧੀ ਕਰਦੇ ਸੀ। ਅਸੀਂ ਉਹ ਦੋ ਕੱਢੇ ਸੀ, ਇਹ ਸਾਰੇ ਜਾ ਕੇ ਉਹਨਾਂ ਦੇ ਨਾਲ ਬੈਠ ਗਏ ਸੀ। ਮੈਂ ਇਹਨਾਂ ਨੂੰ ਦੇ ਮੇਰੇ ਵੀ ਦਿਲੋਂ ਚਾਹੁੰਦਾ ਸੀ ਕਿ ਚਲੋ ਬਹਿ ਕੇ ਜੇ ਕਦੇ ਕਿਸੇ ਗੱਲ ਤੇ ਸਮਝੌਤਾ ਹੁੰਦਾ ਹੈ, ਪਰ ਇਹਨਾਂ ਨੇ ਨਾ ਹੀ ਤਾਂ ਮੇਰੇ ਨਾਲ ਕੋਈ ਤਾਲਮੇਲ ਕੀਤਾ ਤੇ ਨਾ ਹੀ ਇਹਨਾਂ ਨੇ ਮੇਰੀ ਕੋਈ ਗੱਲ ਸੁਣੀ। ਫਿਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਡੀਸੀ ਸਾਹਿਬ ਵੱਲੋਂ ਇਨਕੁਆਇਰੀ ਕੀਤੀ ਗਈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਡੀਸੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਨਕੁਆਇਰੀ ਕਰਕੇ ਸਾਰੇ ਦੇਖ ਕੇ ਪੜਤਾਲ ਕਰਕੇ ਅੱਜ ਜਿਹੜਾ ਇਹ ਧਰਨਾ ਉਹਨਾਂ ਨੇ ਚੁਕਵਾਇਆ ਹੈ। ਅਸੀਂ ਇਹਨਾਂ ਵੱਲੋਂ ਸਾਡੇ ਪ੍ਰਿੰਸੀਪਲ ਮੈਡਮ ਨੂੰ ਅੱਜ ਬੰਦੀ ਬਣਾ ਲਿਆ ਗਿਆ ਸੀ, ਕੁਝ ਪੰਦਰਾਂ ਟੀਚਰ। ਸੁਬਾਹ ਵੀ ਇਹਨਾਂ ਨੇ ਉਹਨਾਂ ਦੀ ਗੱਡੀ ਭੰਨਣ ਦੀ ਕੋਸ਼ਿਸ਼ ਕੀਤੀ, ਕੱਲ ਵੀ ਇਹ ਹੋਇਆ। ਫਿਰ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਤੇ ਪ੍ਰਸ਼ਾਸਨ ਨੇ ਅੱਜ ਇਹ ਧਰਨਾ ਚੁਕਵਾਇਆ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਇਹ ਸਕੂਲ ਹੈ ਇਹ ਬਾਈ ਪਿੰਡਾਂ ਦਾ ਸਕੂਲ ਹੈ। ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ, ਗਰੀਬ ਪਰਿਵਾਰਾਂ ਦੇ। ਇੱਥੇ ਬੱਚਿਆਂ ਤੋਂ ਕੋਈ ਫੀਸ ਨਹੀਂ। ਇਹ ਸਕੂਲ ਗਰੀਬ ਪਰਿਵਾਰਾਂ ਲਈ ਬਣਿਆ ਸੀਗਾ ਤੇ ਇਹਨੂੰ ਮ- ਇਸੇ ਨੂੰ ਧਿਆਨ 'ਚ ਰੱਖਦੇ ਹੋਏ ਡੀਸੀ ਸਾਹਿਬ ਨੇ ਬੱਚਿਆਂ ਦਾ ਰਿਜ਼ਲਟ ਆਉਣਾ ਸੀ, ਇਹਨਾਂ ਨੇ ਨਾ ਤਾਂ ਰਿਜ਼ਲਟ ਤਿਆਰ ਹੋਣ ਦਿੱਤਾ ਹੈ। ਮੈਨੂੰ ਕੋਈ ਇਹਨਾਂ ਟੀਚਰਾਂ ਤੱਕ ਗਿਲਾ ਨਹੀਂ ਸੀ। ਅਸੀਂ ਪਿਛਲੇ ਲਈ ਜਦੋਂ ਕਿ ਡੀਸੀ ਸਾਹਿਬ ਨੂੰ ਸ਼ਿਕਾਇਤ ਹੋਈ ਸੀ, ਅਸੀਂ ਉਦੋਂ ਵੀ ਕਿਹਾ ਸੀ ਵੀ ਚਲੋ ਇੱਥੇ ਜੀ ਇੱਕ ਡੀਓ ਸਾਹਿਬ ਦੀ ਜੋ ਇਨਕੁਆਇਰੀ ਹੋਈ ਸੀ, ਉਹ 'ਚ ਅਠਾਰਾਂ ਟੀਚਰ ਸੀਗੇ, ਸੋਲਾਂ ਅਠਾਰਾਂ, ਤਕਰੀਬਨ ਸੋਲਾਂ ਅਠਾਰਾਂ ਵੀ ਜੋ ਜੋ ਯੋਗ ਨਹੀਂ ਸੀਗੇ, ਜੋ ਅਯੋਗ ਪਾਏ ਗਏ ਸੀ। ਇਸ ਕਰਕੇ ਅਸੀਂ ਕਿਹਾ ਸੀ ਵੀ ਚਲੋ ਵੀ ਪਿਛਲੀ ਇਹ ਪਤਾ ਨਹੀਂ ਕਿਉਂ ਨਹੀਂ ਉਸ ਟਾਈਮ ਕੱਢੇ, ਕੱਢਣੇ ਹੀ ਬਣਦੇ ਸੀਗੇ। ਤੇ ਹੁਣ ਅਸੀਂ ਕਿਹਾ ਸੀ ਵੀ ਚਲੋ ਆਪਾਂ ਟੈਸਟ ਰੱਖ ਦਿੰਦੇ ਆ, ਵੀ ਸਾਨੂੰ ਹੋਰ ਵੀ ਕੁਝ ਸ਼ਿਕਾਇਤਾਂ ਮਿਲੀਆਂ ਸੀ ਵੀ ਇਹਨਾਂ ਟੀਚਰਾਂ ਦੇ ਵਿੱਚ ਬਹੁਤੇ ਇਹੋ ਜਿਹੇ ਟੀਚਰ ਹੈ ਜੋ ਯੋਗਤਾ ਨਹੀਂ ਰੱਖਦੇ। ਚਲੋ ਅਸੀਂ ਕਿਹਾ ਸੀ ਵੀ ਇਹ ਟੈਸਟ ਪਾਸ ਕਰਕੇ ਜੋ ਵੀ ਟੀਚਰ ਆਊਗਾ, ਆਪਾਂ ਜੋ ਯੋਗ ਹੋਊਗਾ ਉਹਨੂੰ ਰੱਖ ਲਵਾਂਗੇ। ਇਹਦੇ ਨਾਲ ਮਾਪਿਆਂ ਦੀ ਵੀ ਇਹੀ ਮੰਗ ਸੀਗੀ। ਮਾਪੇ ਮੇਰੇ ਨ- ਮਾਪਿਆਂ ਨੇ ਇਹ ਮੰਗ ਕਰੀ ਸੀ, ਇਹੀ ਮੰਗ ਮਾਪਿਆਂ ਨੇ ਡੀਸੀ ਸਾਹਿਬ ਤੋਂ ਕਰੀ ਸੀ, ਤਾਂ ਉਹਨਾਂ ਨੇ ਇਹ ਕਹਿਣ ਤੇ ਸੀ ਰੱਖ ਦਿੱਤਾ ਸੀ ਟੈਸਟ। ਇਹਨਾਂ ਨੇ ਜਾਣ ਬੁੱਝ ਕੇ ਕੋਰਟ ਦੇ ਵਿੱਚ ਗਏ ਨੇ, ਸਟੇ ਲੈਤੀ, ਜਦ ਕਿ ਇਹ ਆਲਰੇਡੀ ਸਾਡੇ ਵੱਲੋਂ ਟਰਮੀਨੇਟ ਕਰੇ ਹੋਏ ਸੀਗੇ। ਅਸੀਂ ਸਤਾਰਾਂ ਫਰਵਰੀ ਨੂੰ ਇਹ ਟਰਮੀਨੇਟ ਕਰੇ ਸੀ, ਜਿਹੜੇ ਕਿ ਅਸੀਂ ਅੱਜ ਕੋਰਟ ਦੇ ਵਿੱਚ ਲਾਇਆ ਸੀਗਾ। ਸਾਡੀ ਅਰਜ਼ੀ ਦਾਇਰ ਕੀਤੀ ਸੀ ਵੀ ਕੋਰਟ ਜੋ ਤੁਸੀਂ ਸਟੇ ਦਿੱਤੀ ਹੈ ਵੀ ਉਹਦੇ ਇਹ ਤਾਂ ਸਾਡੇ ਟਰਮੀਨੇਟ ਨੇ, ਇਹ ਬੰਦੇ ਤਾਂ ਸਾਡੇ ਹੈ ਹੀ ਨਹੀਂ, ਜਦ ਕਿ ਸਟੇ ਦੇ ਵਿੱਚ ਲਿਖਿਆ ਸੀ ਜੋ ਇਨ ਵਰਕਿੰਗ ਸਟਾਫ ਹੈ, ਜਿਹੜਾ ਇਨ ਵਰਕਿੰਗ ਸਟਾਫ ਹੈ, ਜੋ ਇਹਨਾਂ ਵਿੱਚੋਂ ਸਾਡੇ ਲਵੇ ਸਟਾਫ ਹੈ, ਅਸੀਂ ਉਹਦਾ ਆਪਣੇ ਸਟਾਫ ਦਾ ਟੈਸਟ ਰੱਖਿਆ ਸੀ। ਇਹਨਾਂ ਨੇ ਉੱਤੇ ਵੀ ਰੋਕ ਲਵਾਈ ਹੈ। ਉਹਦੀ ਡੇਟ ਅੱਠ ਸੱਤ ਅੱਠ ਜੁਲਾਈ ਰੱਖੀ ਗਈ ਹੈ। ਅਸੀਂ ਕੋਰਟ ਦਾ ਵੀ ਕੋਰਟ ਦਾ ਵੀ ਪੂਰਾ ਸਾਥ ਦੇਵਾਂਗੇ, ਜੋ ਕੋਰਟ ਦੇ ਹੁਕਮ ਆਉਣਗੇ ਉਹਨਾਂ ਨੂੰ ਮੰਨਣ ਨੂੰ ਪਾਬੰਦ ਹੋਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਅੱਜ ਸਾਡੇ ਸਕੂਲ ਦਾ ਤਾਲਾ ਲੱਗਿਆ ਪਿਆ ਸੀ, ਗੇਟ ਖੁਲ੍ਹਾਇਆ। ਤੇ ਮੈਂ ਪਿੰਡ ਵਾਸੀਆਂ ਨੂੰ ਤੇ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ, ਤਾਲਾ ਖੁੱਲ੍ਹ ਗਿਆ, ਆਓ ਆਪਾਂ ਨਵੇਂ ਸਮੈਸਟਰ ਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨਾਂ ਕਰਕੇ ਬੱਚਿਆਂ ਨੂੰ ਆਪਾਂ ਦਵਾਂ, ਜਿਹੜਾ ਆਪਣਾ ਪੱਚੀ ਛੱਬੀ ਦਾ ਸੈਸ਼ਨ ਹੈ, ਉਹਨਾਂ ਨੂੰ ਬੁੱਕਸ, ਵਰਦੀਆਂ, ਜੋ ਕੋਈ ਪਹਿਲਾਂ ਕਮੀਆਂ ਰਹੀਆਂ ਨੇ। ਮੈਂ ਪਹਿਲਾਂ ਵੀ ਦੱਸਿਆ ਸੀ, ਜਿਹੜਾ ਇਹ ਪੈਸਾ ਹੈ ਬੱਚਿਆਂ ਦਾ, ਉਹਦਾ ਨਾ ਕਿ ਟੀਚਰਾਂ ਦਾ। ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਸਹੂਲਤਾਂ ਦੇ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਕੂਲ ਦਾ ਨਾਂ ਉੱਚਾ ਚੁੱਕ ਕੇ ਲੈ ਕੇ ਜਾਣਾ, ਨਾ ਕਿ ਆਪਾਂ ਇਹਨੂੰ ਧਰਨਾ ਕਰੀ ਬਣਾਉਣਾ।
ਇਹ ਚੌਕੇ ਦੇ ਵਿੱਚ ਇੱਕ ਆਦਰਸ਼ ਸਕੂਲ ਦਾ ਇੱਕ ਮਸਲਾ ਹੈਗਾ ਜੋ ਕਾਫੀ ਅ, ਦਿਨਾਂ ਤੋਂ ਚੱਲ ਰਿਹਾ, ਜਿਸ ਦੇ ਵਿੱਚ ਅ, ਤਕਰੀਬਨ ਇੱਕ ਮਹੀਨੇ ਤੋਂ ਉੱਪਰ ਕੁਝ ਟੀਚਰਸ ਵੱਲੋਂ ਅ, ਤੇ ਇੱਕ ਕਿਸਾਨ ਯੂਨੀਅਨ ਦੇ ਨਾਲ ਮਿਲ ਕੇ ਉੱਥੇ ਧਰਨਾ ਲਗਾਇਆ ਹੋਇਆ ਸੀਗਾ। ਤੇ ਉਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਵਾਰ-ਵਾਰ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਸੀਗੀ ਤੇ ਪਹਿਲਾਂ ਵੀ ਅ, ਸਾਡੇ ਵੱਲੋਂ ਵੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਏਡੀਸੀ ਸਾਹਿਬ ਵੱਲੋਂ ਵੀ ਉਹਨਾਂ ਨਾਲ ਕਾਫੀ ਮੀਟਿੰਗਸ ਕੀਤੀਆਂ ਗਈਆਂ ਸੀਗੀਆਂ। ਤੇ ਉਹਨਾਂ ਨੂੰ ਅ, ਜਿਹੜਾ ਹੈਗਾ ਸੀ ਸਕੂਲ ਦਾ ਗੇਟ, ਕਿਉਂਕਿ ਉਹਨਾਂ ਨੇ ਅੱਗੇ ਬੈਠੇ ਸੀਗੇ, ਉਹਦੇ ਵਾਸਤੇ ਉਹਨਾਂ ਨੂੰ ਵਾਰ-ਵਾਰ ਅਸੀਂ ਰਿਕੁਐਸਟ ਕਰ ਰਹੇ ਸੀ ਕਿ ਸਕੂਲ ਦਾ ਗੇਟ ਜਿਹੜਾ ਹੈਗਾ ਇਹਨੂੰ ਖੋਲ੍ਹਿਆ ਜਾਵੇ।
ਕੱਲ੍ਹ ਉਹਨਾਂ ਨੇ ਜਿਹੜਾ ਸਕੂਲ ਦਾ ਗੇਟ ਸੀਗਾ, ਉਹਦੇ ਉੱਪਰ ਲੋਕ ਲਗਾ ਕੇ ਜਿਹੜਾ ਸੀਗਾ ਅ, ਜੋ ਸਟਾਫ ਸੀਗਾ, ਜੋ ਪ੍ਰਿੰਸੀਪਲ ਤੇ ਬਾਕੀ ਜਿਹੜਾ ਸਟਾਫ ਸੀਗਾ, ਉਹ ਅੰਦਰ ਬੰਦ ਕਰ ਲਿਆ ਸੀਗਾ। ਤੇ ਉਸ ਸੰਬੰਧ ਵਿੱਚ ਅਸੀਂ ਜਦੋਂ ਉੱਥੇ ਅ, ਜਾ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਉਹ ਆਪਣੀ ਅ, ਜਿੱਦ ਤੇ ਅੜੇ ਰਹਿ ਕੇ ਜਿਹੜਾ ਅ, ਸਕੂਲ ਦਾ ਗੇਟ ਜਿਹੜਾ ਹੈਗਾ ਨਹੀਂ ਖੋਲ੍ਹਿਆ ਜਾਊਗਾ। ਸੋ ਉਹਦੇ ਸੰਬੰਧ ਦੇ ਵਿੱਚ ਡਿਊਟੀ ਮੈਜਿਸਟ੍ਰੇਟ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜਾ ਸੀਗਾ ਅ, ਸਕੂਲ ਦੇ ਜਿਹੜੇ ਗੇਟ ਦੇ ਅੱਗੇ ਜਿਹੜੇ ਬੈਠੇ ਸੀਗੇ, ਉਹਨਾਂ ਨੂੰ ਅਸੀਂ ਇਸ ਗੇਟ ਤੋਂ ਅ, ਚੁਕਵਾਇਆ ਗਿਆ, ਖਾਲੀ ਕਰਵਾਇਆ ਗਿਆ ਤੇ ਕੱਲ੍ਹ ਸਕੂਲ ਦਾ ਗੇਟ ਜਿਹੜਾ ਸੀਗਾ ਉਹ ਖੁਲਵਾ ਦਿੱਤਾ ਗਿਆ ਸੀਗਾ। ਤੇ ਜੇ ਉਹਨਾਂ ਨੇ ਅ, ਜਦੋਂ ਗੇਟ ਖੁਲਵਾਉਣ ਵਾਸਤੇ ਇਸ ਪੁਲਿਸ ਪਾਰਟੀ ਅੱਗੇ ਅ, ਕਰ ਰਹੀ ਸੀਗੀ, ਤਾਂ ਉਹਨਾਂ ਨੇ ਅ, ਜਿਹੜੀ ਹੈਗੀ ਡਿਊਟੀ ਦੇ ਵਿੱਚ ਵਿਘਨ ਵੀ ਪਾਇਆ। ਉਸ ਸੰਬੰਧ ਦੇ ਵਿੱਚ ਅਸੀਂ ਅ, ਮੁਕੱਦਮਾ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸਦਰ ਰਾਮਪੁਰਾ ਦੇ ਵਿੱਚ। ਜਿਹੜੇ ਅ, ਬੰਦੇ ਸੀਗੇ ਜਿਨ੍ਹਾਂ ਨੇ ਅ, ਪੁਲਿਸ ਦੇ ਨਾਲ ਜਿਹੜਾ ਹੈਗਾ ਡਿਊਟੀ ਦੀ ਜਿਹੜੀ ਆਪਣੀ ਡਿਊਟੀ ਹੈ, ਕਿਉਂਕਿ ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਗੇਟ ਖਾਲੀ ਕਰਵਾਉਣ ਦੇ ਹੁਕਮ ਦਿੱਤੇ ਸੀਗੇ, ਸੋ ਉਸ ਹੁਕਮਾਂ ਦੀ ਪਾਲਣਾ ਦੇ ਵਿੱਚ ਹੀ ਸਾਡੇ ਵੱਲੋਂ ਗੇਟ ਖਾਲੀ ਕਰਵਾਇਆ ਗਿਆ ਸੀ।
ਸਰ, ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਕਿਹੜੀਆਂ ਧਾਰਾਵਾਂ ਦੇ?
ਇਹਦੇ ਵਿੱਚ ਤਿੰਨ ਦੇ ਕਰੀਬ ਬੰਦੇ ਹੈਗੇ ਬਾਈ ਨੇਮ ਨੇ, ਜਿਹੜੇ ਟੀਚਰ ਸੀਗੇ, ਜਿਹੜੇ ਜਿਨ੍ਹਾਂ ਨੂੰ ਸ਼ਾਇਦ ਕੋਈ ਇਸ਼ੂ ਚੱਲ ਰਿਹਾ, ਜਿਹੜੇ ਉੱਥੇ ਮੌਜੂਦ ਸੀਗੇ, ਤੇ ਬਾਕੀ ਜਿਹੜੇ ਹੈਗੇ ਨੇ ਬਾਕੀ ਬੰਦੇ ਅਣਪਛਾਤੇ ਨੇ, ਅਨਨੋਨ ਬੰਦੇ ਹੈਗੇ ਆ। ਤੇ ਇਹਦੇ ਵਿੱਚ ਜਿਹੜੇ ਰੈਲੇਵੈਂਟ ਸੈਕਸ਼ਨ ਨੇ, ਡਿਊਟੀ ਦੇ ਵਿੱਚ ਵਿਘਨ ਪਾਉਣਾ ਤੇ ਅਹ, ਜੋ ਹੋਰ ਸੈਕਸ਼ਨਸ ਬੰਦੇ ਨੇ, ਅਹ, ਪੁਲਿਸ ਮੁਲਾਜ਼ਮ ਨੂੰ ਜਾਂ ਡਿਊਟੀ ਮੈਜਿਸਟ੍ਰੇਟ ਨੂੰ ਆਪਣੇ ਕੰਮ ਤੋਂ ਰੋਕਣਾ ਤੇ ਜਿਹੜੇ ਸਟਾਫ ਹੈਗਾ ਉਹਨਾਂ ਨੂੰ ਬੰਦੀ ਬਣਾਉਣਾ, ਉਹਦੇ ਰੈਲੇਵੈਂਟ ਸੈਕਸ਼ਨ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ।